ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਜਦੋਂ ਉਹਨਾਂ ਦੀ ਮੁਲਾਕਾਤ ਗੁਰੂ ਗੋਬਿੰਦ ਸਿੰਘ ਜੀ ਨਾਲ ਅਤੇ ਉਹਨਾਂ ਨੇ ਜਦੋਂ ਉਹਨਾਂ ਤੋਂ ਅੰਮ੍ਰਿਤ ਪਾਨ ਕੀਤਾ, ਉਸ ਵੇਲੇ ਦਾ ਸਮਾਂ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਪਿਆਰੀ ਸਾਧ ਸੰਗਤ ਜੀਓ, ਵੀਡੀਓ ਨੂੰ ਬੜੇ ਹੀ ਪਿਆਰ ਨਾਲ ਸਰਵਣ ਕਰਿਓ। ਜਿਸ ਹਿੰਦੂ ਧਰਮ ਦੀ ਰੱਖਿਆ ਲਈ ਦਸ਼ਮੇਸ਼ ਪਿਤਾ ਨੇ ਆਪਣੇ ਪੂਜਨੀਕ ਪਿਤਾ ਜੀ ਨੂੰ ਬਲੀਦਾਨ ਲਈ ਪ੍ਰੇਰਿਤ ਕੀਤਾ ਸੀ, ਉਸੇ ਧਰਮ ਦੇ ਕਾਇਰ ਲੋਕ ਅਤੇ ਬਾਈ ਧਾਰ ਦੇ ਪਹਾੜੀ ਰਾਜੇ ਔਰੰਗਜ਼ੇਬ ਦੇ ਡਰ ਕਰਕੇ ਗੁਰੂ ਜੀ ਦਾ ਸਾਥ ਛੱਡ ਕੇ ਚਲੇ ਗਏ ਸੀ। ਫਿਰ ਵੀ ਦਸ਼ਮੇਸ਼ ਪਿਤਾ ਜੀ ਦੇ ਦਰ ਤੇ ਦਿਨ ਦੁੱਗਣੀ ਰਾਤ ਚੌਗੁਣੀ ਰੌਣਕ ਲੱਗੀ ਰਹਿੰਦੀ ਸੀ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਆਪੋ ਆਪਣੀਆਂ ਭੇਟਾਂ ਲੈ ਕੇ ਆਉਂਦੀਆਂ ਸਨ ਅਤੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਗੁਰਬਾਣੀ ਦਾ ਕੀਰਤਨ, ਕਥਾ ਅਤੇ ਲੰਗਰ ਚੱਲਦੇ ਰਹਿੰਦੇ ਸਨ। ਸ਼ਸਤਰ ਅਤੇ ਸ਼ਸਤਰ ਵਿੱਦਿਆ ਦਾ ਅਭਿਆਸ ਹਰ ਰੋਜ਼ ਹੁੰਦਾ। ਨਿਰਬਲ ਲੋਕਾਂ ਨੂੰ ਆਤਮ ਰੱਖਿਆ ਅਤੇ ਸ਼ਸਤਰ ਧਾਰਨ ਕਰਨ ਲਈ ਦਸਮ ਪਿਤਾ ਨੇ ਸਾਰੇ ਦੇਸ਼ ਵਿੱਚ ਹੁਕਮਨਾਮੇ ਭੇਜ ਦਿੱਤੇ। ਦੀਵਾਨ ਵਿੱਚੋਂ ਸੂਰਬੀਰਾਂ ਦੀ ਪਰਖ ਕਰਕੇ ਪੰਜ ਪਿਆਰੇ ਸਾਜੇ ਗਏ। ਗੁਰੂ ਜੀ ਨੇ ਸਤਾਰਾਂ ਸੌ ਛਪੰਜਾ ਸੰਮਤ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਨੀਂਹ ਰੱਖੀ ਅਤੇ ਸਿੱਖਾਂ ਨੂੰ ਸ਼ਸਤਰ ਅਤੇ ਘੋੜੇ ਰੱਖਣ ਲਈ ਹੁਕਮ ਦਿੱਤਾ। ਇਹ ਗੱਲ ਸਾਰੇ ਦੇਸ਼ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ। ਸੰਗਤ ਆਪਣੀ ਕਮਾਈ ਵਿੱਚੋਂ ਦਸਵੰਧ ਦਸਮ ਪਿਤਾ ਲਈ ਕੱਢਣ ਲੱਗ ਪਈ। ਭਾਈ ਦੀਪਾ ਜੀ ਕਿਸ਼ੋਰ ਅਵਸਥਾ ਪਾਰ ਕਰ ਚੁੱਕੇ ਸਨ। ਉਹ ਲਗਭਗ ਅਠਾਰਾਂ ਸਾਲ ਦੇ ਹੋ ਚੁੱਕੇ ਸਨ। ਥੋੜ੍ਹੀ ਥੋੜ੍ਹੀ ਮੁੱਛ ਵੀ ਫੁੱਟ ਚੁੱਕੀ ਸੀ। ਚੌੜਾ ਮੱਥਾ, ਸੁਡੌਲ ਜਿਸਮ, ਮੋਟੀਆਂ-ਮੋਟੀਆਂ ਅੱਖਾਂ, ਖਿੜੇ ਗੁਲਾਬ ਵਰਗਾ ਰੰਗ ਸੀ। ਆਪਣੇ ਪਿਤਾ ਜੀ ਕੋਲੋਂ ਗੁਰੂ ਘਰ ਦੀਆਂ ਸਾਖੀਆਂ, ਗੁਰਬਾਣੀ ਦਾ ਪੜ੍ਹਨਾ, ਸਿਮਰਨ ਪਰਪੱਕ ਹੋ ਚੁੱਕਾ ਸੀ। ਪਿੰਡ ਵਿੱਚ ਸਾਰੇ ਸਾਥੀਆਂ ਤੋਂ ਫੁਰਤੀਲਾ ਅਤੇ ਜੋਸ਼ੀਲਾ ਹੋਣ ਕਰਕੇ ਇਸ ਤਰ੍ਹਾਂ ਲੱਗਦਾ ਸੀ ਕਿ ਜਿਵੇਂ ਸਾਰਿਆਂ ਦਾ ਸਰਦਾਰ ਹੁੰਦਾ ਹੈ ਤੇ ਸਾਰਾ ਇਲਾਕਾ ਭਾਈ ਦੀਪੇ ਦਾ ਬਹੁਤ ਸਤਿਕਾਰ ਕਰਦਾ ਸੀ।
ਹੋਲੇ ਮੁਹੱਲੇ ਦਾ ਸਮਾਂ ਨਜ਼ਦੀਕ ਆ ਰਿਹਾ ਸੀ, ਜਿਸ ਵਿੱਚ ਗੁਰੂ ਜੀ ਦੇ ਸਿੱਖ ਆਪਣੇ ਸ਼ਸਤਰਾਂ ਦੇ ਜੌਹਰ, ਘੋੜ ਸਵਾਰੀ, ਨੇਜ਼ਾਬਾਜ਼ੀ ਦੇ ਕਰਤੱਵ ਗੁਰੂ ਮਹਾਰਾਜ ਜੀ ਦੇ ਅੱਗੇ ਦਿਖਾਉਂਦੇ ਸਨ। ਮਾਝੇ ਦੀਆਂ ਸੰਗਤਾਂ ਨੇ ਉਪਰਾਲਾ ਕੀਤਾ ਕਿ ਇਸ ਵਿਸਾਖੀ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਜਾਇਆ ਜਾਵੇ। ਪ੍ਰੇਰਿਤ ਕੀਤਾ ਕਿ ਅਸੀਂ ਵੀ ਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਜਾਈਏ। ਮਾਝੇ ਦੀਆਂ ਸੰਗਤਾਂ ਦੇ ਨਾਲ ਰਲ ਕੇ ਕਈ ਦਿਨਾਂ ਦਾ ਪੈਂਡਾ ਤੈਅ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਇਹ ਜਥਾ, ਜਿਸ ਵਿੱਚ ਭਾਈ ਦੀਪਾ ਅਤੇ ਉਸ ਦੇ ਮਾਤਾ ਪਿਤਾ ਸਨ ਅਤੇ ਗੁਰੂ ਮਹਾਰਾਜ ਜੀ ਦੇ ਉਹਨਾਂ ਨੇ ਦਰਸ਼ਨ ਦੀਦਾਰੇ ਕੀਤੇ। ਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਛਕਣ ਲਈ ਪ੍ਰੇਰਿਤ ਕੀਤਾ, ਜਿਸ ਤੇ ਸੰਗਤਾਂ ਦੇ ਨਾਲ ਨਾਲ ਭਾਈ ਦੀਪਾ ਜੀ, ਉਹਨਾਂ ਦੇ ਪਿਤਾ ਜੀ, ਮਾਤਾ ਜੀ ਨੇ ਦਸਮ ਪਿਤਾ ਤੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਗੁਰੂ ਮਹਾਰਾਜ ਜੀ ਨੇ ਦੀਪੇ ਦਾ ਨਾਂ ਭਾਈ ਦੀਪ ਸਿੰਘ ਰੱਖ ਦਿੱਤਾ। ਭਾਈ ਭਗਤਾ ਜੀ ਦਾ ਨਾਮ ਭਾਈ ਭਗਤ ਸਿੰਘ ਜੀ ਤੇ ਮਾਤਾ ਜਿਊਣੀ ਦਾ ਨਾਂ ਮਾਤਾ ਜਿਊਣ ਕੌਰ ਰੱਖਿਆ। ਉਹਨਾਂ ਨੇ ਦਸਮ ਪਿਤਾ ਦੇ ਚਰਨਾਂ ਵਿੱਚ ਆਪਣਾ ਦਸਵੰਧ ਰੱਖਿਆ। ਕੁਝ ਸਮਾਂ ਲੰਗਰ ਦੀ ਅਤੇ ਸੰਗਤਾਂ ਦੀ ਸੇਵਾ ਕੀਤੀ। ਜਦੋਂ ਸੰਗਤਾਂ ਵਾਪਸ ਆਉਣ ਲੱਗੀਆਂ ਤਾਂ ਭਾਈ ਭਗਤ ਸਿੰਘ ਜੀ ਨੇ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਜੀ ਕੋਲੋਂ ਆਗਿਆ ਮੰਗੀ ਤਾਂ ਸਤਿਗੁਰੂ ਜੀ ਨੇ ਆਖਿਆ, ਤੁਸੀਂ ਜਾਓ, ਦੀਪ ਸਿੰਘ ਇੱਥੇ ਰਹਿ ਕੇ ਕਈਆਂ ਦੇ ਦਿਲਾਂ ਵਿੱਚ ਗਿਆਨ ਦੇ ਦੀਵੇ ਜਗਾਵੇਗਾ। ਸਤਿਗੁਰਾਂ ਦੀ ਆਗਿਆ ਲੈ ਕੇ ਭਾਈ ਭਗਤ ਸਿੰਘ ਜੀ ਤੇ ਮਾਤਾ ਜਿਊਣ ਕੌਰ ਆਪਣੇ ਪਿੰਡ ਪਹੂਵਿੰਡ ਵਾਪਸ ਆ ਗਏ। ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਕੋਲ ਭਾਈ ਦੀਪ ਸਿੰਘ ਜੀ ਨੂੰ ਰੱਖ ਕੇ ਕੁਝ ਸਮੇਂ ਵਿੱਚ ਹੀ ਗੁਰਮੁਖੀ, ਫਾਰਸੀ, ਅਰਬੀ ਲਿਪੀ ਵਿੱਚ ਨਿਪੁੰਨ ਕਰ ਦਿੱਤਾ। ਉੱਥੇ ਸ਼ਸਤਰ ਵਿੱਦਿਆ ਤੇ ਘੋੜਸਵਾਰੀ ਵਿੱਚ ਵੀ ਕਾਫੀ ਨਿਪੁੰਨ ਕੀਤਾ। ਗੁਰੂ ਜੀ ਦੇ ਨਾਲ ਇੰਨਾ ਪ੍ਰੇਮ ਵਧਿਆ ਕਿ ਗੁਰੂ ਜੀ ਜਦੋਂ ਵੀ ਬਾਹਰ ਜਾਂਦੇ ਸਨ, ਭਾਈ ਦੀਪ ਸਿੰਘ ਜੀ ਨੂੰ ਨਾਲ ਲਿਜਾਂਦੇ ਸਨ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਤਨੀਆਂ ਵੀ ਲੜਾਈਆਂ ਹੋਈਆਂ, ਭਾਈ ਦੀਪ ਸਿੰਘ ਜੀ ਨੇ ਗੁਰੂ ਮਹਾਰਾਜ ਜੀ ਦਾ ਸਾਥ ਦਿੱਤਾ।
ਉਹ ਇੱਕ ਸੂਰਬੀਰ ਤੇ ਨਿਡਰ ਯੋਧਾ ਹੋਣ ਤੋਂ ਇਲਾਵਾ ਉੱਚੇ ਆਚਰਣ ਵਾਲੇ ਵੀ ਸਨ। ਬਾਬਾ ਜੀ ਨੇ ਗੁਰੂ ਮਹਾਰਾਜ ਜੀ ਕੋਲ ਸੰਮਤ ਸਤਾਰਾਂ ਸੌ ਸਤਵੰਜਾ ਤੋਂ ਸਤਾਰਾਂ ਸੌ ਬਾਹਠ ਤੱਕ ਪੰਜ ਸਾਲ ਰਹੇ। ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਗੁਰੂ ਜੀ ਨੇ ਭਾਈ ਧੰਨਾ ਸਿੰਘ ਜੀ ਅਤੇ ਭਾਈ ਜਵਾਹਰ ਸਿੰਘ ਜੀ ਨੂੰ ਮੁਖੀਏ ਬਣਾ ਕੇ ਦੋ ਸੇਵਾਦਾਰ ਬੀਬੀਆਂ ਦੇ ਕੇ ਦਿੱਲੀ ਵੱਲ ਭੇਜ ਦਿੱਤਾ। ਭਾਈ ਦੀਪ ਸਿੰਘ ਜੀ ਕੁਝ ਸਮਾਂ ਦਿੱਲੀ ਭਾਈ ਜਵਾਹਰ ਸਿੰਘ ਜੀ ਦੇ ਘਰ ਰਹਿ ਕੇ ਮਾਤਾ ਜੀ ਦੀ ਖੁਸ਼ੀ ਤੇ ਆਗਿਆ ਲੈ ਕੇ ਆਪਣੇ ਪਿੰਡ ਪਹੂਵਿੰਡ ਆ ਗਏ, ਜਿੱਥੇ ਉਹਨਾਂ ਨੇ ਗੁਰੂ ਘਰ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਕਾਫੀ ਸੰਗਤਾਂ ਦਿਨ ਰਾਤ ਉੱਥੇ ਜੁੜਨ ਲੱਗ ਪਈਆਂ। ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਦੀ ਧਰਤੀ ਛੱਡ ਕੇ ਰਸਤੇ ਲੜਾਈਆਂ ਲੜ ਕੇ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਹੋ ਕੇ ਦੀਨੇ ਕਾਂਗੜ ਗ੍ਰਾਮ ਤੋਂ ਔਰੰਗਜ਼ੇਬ ਨੂੰ ਫਾਰਸੀ ਵਿੱਚ ਜ਼ਫਰਨਾਮਾ ਭਾਵ ਵਿਜੇ ਪੱਤਰ ਲਿਖ ਕੇ ਭਾਈ ਦਇਆ ਸਿੰਘ ਦੇ ਹੱਥ ਆਗਰੇ ਭੇਜਿਆ ਕਿ ਤੇਰਾ ਹੁਣ ਅੰਤ ਆ ਗਿਆ ਹੈ, ਜਿਸ ਨੂੰ ਪੜ੍ਹ ਕੇ ਔਰੰਗਜ਼ੇਬ ਪਾਪੀ ਕੰਬ ਉੱਠਿਆ। ਥੋੜ੍ਹੇ ਚਿਰ ਵਿੱਚ ਹੀ ਦਰਦ ਨਾਲ ਤੜਫ ਤੜਫ ਕੇ ਮਰ ਗਿਆ। ਜਿਨ੍ਹਾਂ ਜਿਨ੍ਹਾਂ ਨੇ ਅੱਤਿਆਚਾਰ ਕੀਤਾ ਸੀ, ਕਲਗੀਧਰ ਪਾਤਸ਼ਾਹ ਨੇ ਉਹਨਾਂ ਨੂੰ ਚੁਣ ਚੁਣ ਕੇ ਸੋਧਿਆ। ਗੁਰੂ ਮਹਾਰਾਜ ਸਾਹਮਣੇ ਜੋ ਵੀ ਸ਼ਤਰੂ ਲੜਾਈ ਵਿੱਚ ਆਏ, ਉਹ ਮਾਰੇ ਗਏ ਤੇ ਗੁਰੂ ਮਹਾਰਾਜ ਸਾਹਿਬ ਮੁਕਤਸਰ ਦੀ ਧਰਤੀ ਤੇ ਬੇਦਾਵਾ ਪਾੜ ਕੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਾ ਕੇ ਬਿਰਾਜਮਾਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।